ਬਾਪੂ ਜੀ, ਜੋ ਅੱਜ ਕੱਲ੍ਹ ਸਾਡਾ ਯੂਥ ਹੈ, ਉਹ ਕਾਫੀ ਮਿਸਗਾਈਡਡ ਹੈ। Misguided in the sense of ਉਸਨੂੰ ਇਹੀ ਨਹੀਂ ਪਤਾ ਕਿ ਉਸਨੇ ਲਾਈਫ ਵਿੱਚ ਕਰਨਾ ਕੀ ਹੈ। ਧਰਮ ਤਾਂ ਦੂਰ ਦੀ ਗੱਲ ਹੈ, ਉਹਨੂੰ ਆਪਣੇ ਬੇਸਿਕ ਦਿਨਚਰਿਆ ਕੀ ਹੈ, ਲਾਈਫ 'ਚ ਕੀ ਬਣਨਾ ਹੈ, ਉਹਦੇ ਵਿੱਚ ਵੀ ਉਹ ਸੋਚ ਨਹੀਂ ਪਾ ਰਿਹਾ ਹੈ। ਸ਼ਾਮ ਹੁੰਦੀ ਹੈ, ਨਸ਼ਿਆਂ 'ਚ ਪੈ ਜਾਂਦਾ ਹੈ ਜਾਂ ਉਹ ਇੰਟਰਨੈਟ ਖੋਲ੍ਹ ਕੇ ਮੋਬਾਈਲ 'ਤੇ ਲੱਗਿਆ ਰਹਿੰਦਾ ਹੈ। ਬਸ ਮੀਨਸ ਉਹਨੂੰ ਨਾ ਲਾਈਫ ਵੱਲੋਂ ਜਾ ਹੀ ਨਹੀਂ ਪਾ ਰਿਹਾ। ਕੁਛ ਇਹਦੇ ਬਾਰੇ ਕਹੇ।
ਜਿਹੜਾ ਹੁੰਦਾ ਨਾ ਰਾਜ ਪ੍ਰਬੰਧ,
ਜੀ ਬਾਪੂ।
ਦੋ ਤਰ੍ਹਾਂ ਦੀ ਗੱਲ ਨੇ। ਜਾਂ ਤਾਂ ਤੁਸੀਂ ਲੀਡਰ ਬੇਵਕੂਫ ਬਣਾ ਕੇ ਲੋਕਾਂ ਨੂੰ ਉਹਦੇ ਲੀਡਰ ਰਹਿ ਸਕਦੇ ਹੋ। ਜਿਹੜੇ ਆ ਬੇਈਮਾਨ ਆਦਮੀ ਹੁੰਦੇ ਨੇ ਨਾ, ਬੇਵਕੂਫ ਬਣਾ ਕੇ, ਅਗਿਆਨੀ ਬਣਾ ਕੇ ਹੀ ਉਹਨਾਂ ਤੇ ਰਾਜ ਕੀਤਾ ਜਾ ਸਕਦਾ ਅਗਿਆਨੀਆਂ ਤੇ। ਜੇ ਬੇਈਮਾਨ ਆਦਮੀ ਨੇ ਰਾਜ ਕਰਨਾ ਹੋਵੇ, ਉਹ ਗਿਆਨ ਨਹੀਂ ਦੇ ਸਕਦਾ। ਉਹੀ ਕੀਤਾ ਹੋਇਆ ਸਾਡਾ ਜਿਹੜਾ ਗਿਆਨ ਹੈ। ਜਾਂ ਫਿਰ ਉਹਨਾਂ ਨੂੰ ਬੇਈਮਾਨ ਆਪਣੇ ਵਰਗਾ ਬਣਾ ਲਓ, ਫਿਰ ਰਾਜ ਕਰ ਸਕਦੇ ਹਾਂ। ਹੁਣ ਮੈਂ ਇਹ ਕਿਹਾ ਸੀ ਵੀ ਜਿਹੜੀ ਤੁਸੀਂ ਪੜ੍ਹਾਈ ਸ਼ੁਰੂ ਕੀਤੀ ਹੈ, ਇਹਦੇ ਵਿੱਚ ਅਸਲ ਵਿੱਚ ਤਾਂ ਜਦ ਵੇਦ ਛੱਡਿਆ ਨਾ, ਉੱਥੋਂ ਲਈਏ ਆਪਾਂ।
ਠੀਕ ਹੈ
ਜਿਹੜਾ ਬ੍ਰਾਹਮਣ ਸੀ ਉਹ ਵੇਦ ਦਾ ਪ੍ਰਚਾਰ ਕਰਦਾ ਸੀ।
ਜੀ ਬਾਪੂ ਜੀ।
ਬ੍ਰਾਹਮਣ ਰਾਜੇ ਨੂੰ ਰਾਜਾ ਨਹੀਂ ਮੰਨਦਾ, ਰਾਜੇ ਨੂੰ ਕਹਿੰਦਾ ਤਪੋ ਰਾਜ ਰਾਜੋ ਨਰਕ। ਬ੍ਰਹਮ ਗਿਆਨ ਇਹ ਪ੍ਰਚਾਰ ਕਰਦਾ। ਜਿਹੜਾ ਆਪਣੇ ਆਪ ਨੂੰ ਰਾਜਾ ਮੰਨੂਗਾ ਨਰਕ ਜਾਊਗਾ। ਰਾਜੇ ਨੂੰ ਇਹ ਗੱਲ ਬਰਦਾਸ਼ਤ ਨਹੀਂ, ਬਰਦਾਸ਼ਤ ਹੈ ਉਹ ਸਾਨੂੰ ਉਹ ਵਿਰੋਧੀ ਲੱਗਦਾ।
ਨਹੀਂ ਬਾਪੂ ਜੀ।
ਉਹਨੇ ਜੋ ਵਿਦਵਾਨ ਪਾੜੇ ਰਿਸ਼ਵਤ ਦੇ ਕੇ, ਜਿਹਨਾਂ ਦੀ ਉਹ ਪਾੜ ਕੇ ਪੰਡਿਤ ਬਣ ਗਏ। ਉਹਨਾਂ ਨੇ ਸਿਮਰਤ ਸ਼ਾਸਤਰ ਬਣਾ ਲਏ, ਉਹ ਰਿਸ਼ੀ ਮੁਨੀ ਹੋਏ। ਉਹਨਾਂ ਨੇ ਰਾਜੇ ਨੂੰ, ਰਾਮਚੰਦਰ ਨੂੰ ਡਿਕਲੇਅਰ ਕੀਤਾ ਅਵਤਾਰ। ਰਾਮਚੰਦਰ ਤੋਂ ਰਾਵਣ ਮਰਵਾਤਾ, ਜਿਹੜਾ ਵੇਦ ਚਾਰ ਵੇਦ ਦਾ ਗਿਆਤਾ ਹੈ।
ਜੀ।
ਉਹ ਵੇਦ ਧਰਮ ਹੈ, ਧਾਰਮਿਕ ਬੰਦਾ ਹੈ। ਰਾਮਚੰਦਰ ਧਰਮੀ ਹੈ ਜਿਹਦੀ ਇਹ ਕਰਦੇ ਨੇ ਸਪੋਰਟ। ਉਹਨੇ ਤਾਂ ਸੰਭੂਕ ਨਾਂ ਦਾ ਇੱਕ ਰਿਸ਼ੀ ਹੈ ਭਗਤ, ਉਹ ਮਾਰਿਆ। ਉਹ ਤਾਂ ਕਹਿੰਦਾ ਵੀ ਤੁਸੀਂ ਨੀਵੇਂ ਜਾਤਾਂ ਦੇ ਭਗਤੀ ਨਹੀਂ ਕਰ ਸਕਦੇ, ਪਰ ਰਾਮਚੰਦਰ ਸਾਡਾ ਅੱਜ ਰੋਲ ਮਾਡਲ ਹੈ। ਇੱਥੋਂ ਇੰਡੀਆ ਬਦਲਿਆ ਹੋਇਆ ਹੈ। ਉਸ ਵੇਦ ਨਾਲ ਮੈਂ ਜੋੜਨਾ ਚਾਹੁੰਦਾ। ਹੁਣ ਉਹ ਪੜ੍ਹਾਈ ਤਾਂ ਪੜ੍ਹਾਈ ਨਹੀਂ ਤੁਸੀਂ ਬੱਚਿਆਂ ਨੂੰ ਤੁਸੀਂ ਟਾਰਗੇਟ ਕੀ ਦਿੱਤਾ, ਸਵਾਲ ਇਹ ਹੈ।
ਜੀ।
ਜਿਹੜੀ ਪੜ੍ਹਾਈ ਪੜ੍ਹਾਈ ਉਹ ਟਾਰਗੇਟ ਉਹਨਾਂ ਦਾ ਪੂਰਾ ਨਹੀਂ ਹੁੰਦਾ, ਨਸ਼ੇ ਨਾ ਕਰਨ ਕੀ ਕਰਨਗੇ ਉਹ? ਮਿਸਗਾਈਡ ਤੁਸੀਂ ਕੀਤੇ ਨੇ ਉਹ।
ਐਜੂਕੇਸ਼ਨ ਸਿਸਟਮ 'ਚ।
ਐਜੂਕੇਸ਼ਨ ਸਿਸਟਮ ਗਲਤ ਹੈ। ਤੁਸੀਂ ਇਹ ਬ੍ਰਹਮ ਗਿਆਨ ਦੀ ਪੜ੍ਹਾਈ ਜਿਹੜੀ ਅੱਜ ਲੋੜ ਪਈ ਹੈ ਵਰਲਡ ਨੂੰ, ਤੁਸੀਂ ਯੂਨੀਵਰਸਿਟੀਆਂ ਚੋਂ ਕਿਉਂ ਹਟਾਈ? ਬੇਈਮਾਨੀ ਸੀ ਤੁਹਾਡੇ ਤਾਂ ਹਟਾਈ। ਰਾਜੇ ਨੂੰ ਰਾਜਾ ਨਹੀਂ ਮੰਨਦਾ, ਰਾਜੇ ਨੂੰ ਹੰਕਾਰੀ ਮੰਨਦਾ, ਸ਼ਰੀਕ ਖੁਦਾ ਮੰਨਦੀ ਹੈ। ਔਰ ਬਾਕੀ ਸ਼ਰੀਕ ਖੁਦਾ ਹੁੰਦਾ ਉਹ ਹੰਕਾਰੀ ਹੁੰਦਾ ਹੈ। ਫੈਸਲਾ ਲੈਂਦਾ ਕਰੋੜਾਂ ਆਦਮੀ ਮਰ ਜਾਂਦੇ ਨੇ, ਚੰਦ ਆਦਮੀ ਨੇ ਜਿਨ੍ਹਾਂ ਦੇ ਸਿਰ ਤੇ ਵਰਲਡ ਜੇ ਹਮਲਾ ਕਰ ਦੇਵੇ ਇੱਕ ਦੇ ਦੂਏ ਤੇ, ਦੁਨੀਆ ਸਾਰੀ ਮਰ ਜੂਗੀ ਤੇ ਸ਼ਰੀਕ ਖੁਦਾ ਨਹੀਂ ਇਹ। ਇਸ ਕਰਕੇ ਪੜ੍ਹਾਈ ਜਿਹੜੀ ਹੈ ਸਾਡੀ ਇਹੀ ਗਲਤ ਹੈ, ਸਿੱਖਿਆ ਹੀ ਗਲਤ ਦਿੱਤੀ ਅਸੀਂ ਆਪਣੀ ਯੂਥ ਨੂੰ, ਸਾਂਭਿਆ ਹੀ ਨਹੀਂ। ਯੂਥ ਕੀ ਕਰੇ, ਕਿੱਥੇ ਜਾਵੇ? ਜਿਹੜੇ ਸਾਡੇ ਵਰਗੇ ਬੋਲਦੇ ਨੇ ਉਹ ਉਹਨਾਂ ਕੋਲ ਮੀਡੀਆ ਹੀ ਨਹੀਂ ਹੈ।
ਜੀ, ਫਿਰ
ਸਰਕਾਰ ਉਹਨਾਂ ਦੇ, ਸਰਕਾਰ ਹੀ ਨਹੀਂ ਉਹਨਾਂ ਨੂੰ ਅਲੱਗ ਥਲੱਗ ਰੱਖਦੀ ਹੈ। ਹੁਣ ਲੋੜ ਇਹਨਾਂ ਨੂੰ ਤਾਂ ਪਈ ਹੈ, ਇਹਨਾਂ ਦੇ ਡਿਪਰੈਸ਼ਨ ਆਪਣੇ ਨਹੀਂ ਹਟ ਰਹੇ ਸਰਕਾਰ ਦੇ, ਇਹ ਆਪ ਡਿਪਰੈਸ਼ਨ ਚਲੇ ਗਏ। ਇਹਨਾਂ ਕੋਲ ਲਾ ਇਲਾਜ ਬਿਮਾਰੀਆਂ ਨੇ, ਹੁਣ ਇਹ ਇੰਨੇ ਇਹਨਾਂ ਦੇ ਅੰਦਰ ਵੱਧ ਗਈਆਂ ਨੇ, ਇਹ ਇੱਥੇ ਚਲੇ ਗਏ ਕਿ ਅੱਗੇ ਹੁਣ ਜਿੱਧਰ ਨੂੰ ਜਾ ਰਹੇ ਅੱਗੇ ਮੌਤ ਹੈ ਮੌਤ ਹੈ। ਹੁਣ ਇਹ ਦੇਖਦੇ ਨੇ ਵੀ ਇਹਦਾ ਇਲਾਜ ਲੱਭੀਏ। ਇਲਾਜ ਇਹਦਾ ਧਰਮ ਚ ਹੈ ਜਿਹੜਾ ਤੁਸੀਂ ਜਾਣਬੁੱਝ ਕੇ ਛੱਡਿਆ। ਇਲਾਜ ਧਰਮ ਦੇ ਵਿੱਚ ਹੈ ਜਿਹੜਾ ਜਾਣਬੁੱਝ ਕੇ ਛੱਡਿਆ। ਹੁਣ ਜਾਂ ਤਾਂ ਉਧਰ ਨੂੰ ਆ ਜਾਓ ਤੇ ਨਹੀਂ ਤਾਂ ਫਿਰ ਉਹ ਕਾਲ ਦੇ ਮੂੰਹ ਦੇ ਵਿੱਚ ਚਲੇ ਜਾਓ।
ਹੁਣ ਯੂਥ ਕੀ ਕਰੇ ਬਾਪੂ ਜੀ ਫਿਰ ਇਸ ਟਾਈਮ ਇਹੋ ਜਿਹੇ ਮਾਹੌਲ 'ਚ?
ਯੂਥ ਸਵਾਲ ਕਰੇ ਉਹਨਾਂ ਨੂੰ, ਯੂਥ ਕਰੇ, ਯੂਥ ਧਰਮ ਅਪਣਾਵੇ, ਯੂਥ ਸਾਦਗੀ ਵੱਲ ਜਾਵੇ, ਯੂਥ ਸਾਡੇ ਨਾਲ ਜੁੜੇ। ਜਿਹੜਾ ਏਜੰਡਾ 2030 ਇਹਨੂੰ ਹਿੱਟ ਕਰਦੇ ਨੇ ਅੰਦਰੋਂ, ਜਿਨ੍ਹਾਂ ਨੇ ਕੈਪਚਰ ਕੀਤੀ ਹੋਈ ਵਰਲਡ, ਅੰਦਰੋਂ ਨਹੀਂ ਚਾਹੁੰਦੇ ਹਨ ਵੀ ਧਾਰਮਿਕ ਆਦਮੀ ਸਾਡੇ ਤੇ ਆ ਜਾਣ, ਯੂਥ ਸਾਡਾ ਸਾਥ ਦੇਵੇ, ਇਹਨਾਂ ਨੂੰ ਨੱਥ ਪਾ ਦਿੰਦੇ ਆ।
ਜੀ।
ਕਿਸੇ ਐਜੀਟੇਸ਼ਨ ਚ ਆਵੇ, ਐਜੀਟੇਸ਼ਨ ਉਹ ਐਜੀਟੇਸ਼ਨ ਕੁਛ ਵੀ ਨਹੀਂ ਹੈ। ਜਿਹੜੇ ਸਵਾਰਥੀ ਲੀਡਰ ਐਜੀਟੇਸ਼ਨ ਕਰਦੇ ਨੇ, ਆਪਣਾ ਸਵਾਰਥ ਪੂਰਾ ਕਰਕੇ ਉਹੀ ਕੰਮ ਕਰਦੇ ਨੇ। ਨਿਸਵਾਰਥੀ ਜਿਹੜੇ ਬੰਦੇ ਨੇ ਉਹਨਾਂ ਦੀ ਐਜੀਟੇਸ਼ਨ ਹੈ ਜਿਹੜੀ ਧਰਮ ਦੀ, ਉਹਦੇ ਨਾਲ ਜੁੜੇ ਯੂਥ ਪਲਟ ਕੇ ਰੱਖ ਦਾਂਗੇ ਅਸੀਂ ਬਾਜੀ ਸਾਰੀ।
ਬਾਪੂ ਜੀ, ਥੋੜ੍ਹਾ ਜਿਹਾ 2030 ਤੇ ਚਾਨਣਾ ਪਾ ਦਿਓ ਕਿ ਯੂਥ ਵਾਸਤੇ ਕਿੱਦਾਂ ਫਾਇਦੇਮੰਦ ਹੈ, ਕਿੱਦਾਂ ਯੂਥ ਜੁੜ ਕੇ ਸ਼ਾਂਤ।
ਉਹ ਯੂਥ ਨੂੰ ਅਸੀਂ ਦੱਸਾਂਗੇ ਹੁਣ ਇਮਾਨਦਾਰੀ, ਪਹਿਲੀ ਤਾਂ ਗੱਲ ਇਮਾਨਦਾਰੀ ਦੀ ਹੈ। ਯੂਥ ਆਪ ਇਮਾਨਦਾਰ ਹੋਵੇ,
ਜੀ।
ਇਮਾਨਦਾਰ ਹੋ ਕੇ ਇਮਾਨਦਾਰੀ ਆਪ ਲਿਆਵੇ, ਸਾਦਾ ਜੀਵਨ ਛੱਡੇ ਜੋ ਕੁਝ ਸੁਪਨੇ ਨੇ ਉਹਨਾਂ ਦੇ, ਸੁਪਨੇ ਨਹੀਂ ਪੂਰੇ ਹੋਣੇ, ਇਹਨਾਂ ਨੂੰ ਸੁਪਨੇ ਦਿਖਾ ਸਕਦੇ ਨੇ, ਦੇ ਕੁਝ ਨਹੀਂ ਸਕਦੇ। ਉਹ ਛੱਡ ਕੇ ਸਾਦਗੀ ਤੇ ਆ ਜਾਣ ਜੀਵਨ ਤੇ, ਉਹ ਇੱਕ ਇਤਿਹਾਸ ਰਚਣ ਵੀ ਅਸੀਂ ਦੁਨੀਆ ਤੇ ਸਤਯੁਗ ਪੈਦਾ ਕਰਨਾ ਹੈ, ਜਿਹੜਾ ਕਲਯੁਗ ਹੈ ਨਾ ਇਹਦਾ ਅੰਤ ਕਰਨਾ ਹੈ। ਯੂਥ ਇਹਦਾ ਅੰਤ ਕਰ ਸਕਦੀ ਹੈ ਜੇ ਚਾਹੇ, ਆ ਸਾਰੇ ਸੁਖੀ ਹੋ ਸਕਦੇ ਨੇ। ਇਹ ਇਤਿਹਾਸ ਹੈ, ਇਤਿਹਾਸ ਖਾਤਰ ਸਾਰੀ ਯੂਥ ਕੁਰਬਾਨੀਆਂ ਦਿੰਦੀ ਨਹੀਂ ਯੂਥ, ਇਹ ਵੀ ਇਤਿਹਾਸ ਹੈ।
ਹਾਂਜੀ ਬਾਪੂ ਜੀ।
ਇਤਿਹਾਸ ਹੈ ਕਿ ਯੁੱਗ ਪਲਟੂਗਾ, ਯੁੱਗ ਪਲਟ ਸਕਦੀ ਹੈ ਯੂਥ, ਪਲਟੇ।
ਨਸ਼ੇ ਕਰਨਾ ਤਾਂ ਆਹੀ ਨਸ਼ਾ ਹੈ, ਟਾਰਗੇਟ ਬਣਾਵੇ ਵੀ ਯੁੱਗ ਪਲਟ ਦੇਣਾ। ਇਹ ਜਿਹੜੇ ਬੇਈਮਾਨ ਨੇ, ਜਿਨ੍ਹਾਂ ਨੇ ਕੁਝ ਕੀਤਾ ਔਰ ਕਰ ਰਹੇ ਨੇ, ਬੇਵਕੂਫ ਬਣਾ ਕੇ ਰੱਖ ਰਹੇ ਨੇ, ਚੰਗੇ ਇੰਟੈਲੀਜੈਂਟ ਬੰਦੇ ਨੇ, ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਸਿਫਾਰਸ਼ੀਆਂ ਨੂੰ ਨੌਕਰੀ ਮਿਲ ਰਹੀ ਹੈ।
ਹਾਂਜੀ।
ਇਹ ਅਨਰਥ ਨਹੀਂ ਹੈ, ਕੀ ਹੈ? ਇਹ ਕਿਵੇਂ ਪਲਟਣਾ ਹੈ?
ਹੁਣ ਯੂਥ ਕਾਲਜ ਤੋਂ ਬਾਹਰ ਹੋ ਕੇ ਫ੍ਰੀ ਹੈ ਬਿਲਕੁਲ, ਕੀ ਕਰੇ ਵਿਚਾਰਾ ਉਹ?
ਇਹ ਸਟੱਡੀ ਕਰੇ। ਮੈਂ ਇੰਟਰਨੈਟ ਤੇ ਪਾਇਆ, ਸੁਣੇ ਉਹ ਜਿਹੜੇ ਕੋਈ ਸੁਣਦੇ ਨੇ ਅਸੀਂ ਵੀ ਤਾਂ ਇੰਟਰਨੈਟ ਤੇ ਪਾਇਆ, ਸਾਡਾ ਕਿਉਂ ਨਹੀਂ ਸੁਣਦੇ?
ਹਾਂਜੀ ਹਾਂਜੀ
ਅਸੀਂ ਵੀ ਤਾਂ ਹੁਣ ਮੀਟਿੰਗਾਂ ਕਰਾਂਗੇ, ਅਸੀਂ ਵੀ ਤਾਂ ਆਪਣਾ ਇਮਾਨਦਾਰ ਬੰਦੇ ਇਕੱਠੇ ਕਰਾਂਗੇ, ਕਰ ਰਹੇ ਹਾਂ, ਜੁੜੇ ਰਹੇ ਨੇ। ਤੁਸੀਂ ਆਏ ਹੋ, ਸੁਣ ਕੇ ਆਏ ਹੋ।
ਹਾਂਜੀ ਬਾਪੂ।
ਸਾਡਾ ਰੋਜ਼ ਆਉਂਦੇ ਨੇ ਸੁਣ ਕੇ ਬੰਦੇ, ਰੋਜ਼ ਜੁੜਦੇ ਨੇ ਲੱਖਾਂ ਹੀ ਬੰਦੇ ਸਾਡੇ ਯੂਥ ਦੇ। ਜਿੰਨੇ ਸਿੱਖਾਂ ਦੀ ਯੂਥ ਹੈ, ਉਹ 'ਚ 60% ਤੋਂ ਜ਼ਿਆਦਾ ਬੰਦੇ ਜੁੜੇ ਨੇ, ਮੈਨੂੰ ਸੁਣਦੇ ਨੇ। ਯੂਥ ਹੈ ਮੇਰੇ ਨਾਲ, ਬਾਹਰਲੇ ਬੰਦੇ ਜ਼ਿਆਦਾ ਨੇ, ਇੱਥੇ ਵਾਲੇ ਜੇ ਧੜੇਬੰਦੀ 'ਚ ਫਸੇ ਹੋਏ ਨੇ, ਕੋਈ ਅਕਾਲੀ ਦਲ 'ਚ ਨੇ, ਇਹ ਆ ਵਿਚਾਰੇ ਕੁਛ ਊਈਂ ਨੇ, ਪਤਾ ਹੀ ਨਹੀਂ ਹੈਗਾ, ਪਿੰਡਾਂ ਦੇ ਨੇ, ਉਹ ਆਪਣੇ ਕੰਮਕਾਰ ਦੇ ਵਿੱਚ ਨੇ, ਉਹਨਾਂ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਹੈ।
ਜੇ ਯੂਥ ਇਕੱਠਾ ਹੋ ਜਾਵੇ ਫਿਰ ਚੇਂਜ ਲਿਆ ਸਕਦਾ ਹੈ ਨਾ।
ਮੈਂ ਕਹਿੰਦਾ ਇਕੱਠਾ ਸਾਰਾ ਬਣਾ ਹੋਵੇ, ਅਸੀਂ ਤਾਂ 10% ਬੰਦੇ ਵੀ ਜੇ ਵੜਦੇ ਹੋਣ, ਇਮਾਨਦਾਰੀ 10%, 5% ਹੋ ਜਵੇ, 95% ਬੇਈਮਾਨੀ ਉਹਨੂੰ ਕੁਝ ਨਹੀਂ ਕਰ ਸਕਦੀ, ਕਿਉਂਕਿ ਬੇਈਮਾਨ ਆਪਸ ਵਿੱਚ ਹੀ ਨਹੀਂ ਜੁੜੇ ਹੁੰਦੇ, ਇੱਕ ਦੂਜੇ ਦੇ ਦੁਸ਼ਮਣ ਹੁੰਦੇ ਨੇ।
ਜੀ ਬਾਪੂ। ਠੀਕ।
ਇਮਾਨਦਾਰ 5% ਇੱਕ ਦੂਜੇ ਤੇ ਮਰਨ ਵਾਲੇ ਹੁੰਦੇ ਨੇ। ਇਹਨਾਂ ਦੀ 5% ਦੀ ਸ਼ਕਤੀ ਉਹਨਾਂ ਦੇ 95% ਨਾਲੋਂ ਜ਼ਿਆਦਾ ਹੈ।
ਸੱਤ ਵਚਨ, ਸਹੀ ਗੱਲ ਹੈ।
ਉਹ ਤਾਂ ਸਾਰੇ ਬੇਈਮਾਨ ਨੇ, ਆਪਸ ਵਿੱਚ ਇੱਕ ਦੂਜੇ ਦੇ ਦੁਸ਼ਮਣ ਨੇ। ਅਸੀਂ ਅੱਡ ਅੱਡ ਦੂਰ ਦੂਰ ਵੀ ਇੱਕ ਦੂਜੇ ਨਾਲ ਜੁੜੇ ਹੋਏ ਹਾਂ, ਉਹ ਇਕੱਠੇ ਬੈਠੇ ਵੀ, ਇੱਕ ਥਾਂ ਬੈਠੇ ਵੀ ਇੱਕ ਦੂਜੇ ਦੇ ਦੁਸ਼ਮਣ ਨੇ, ਜੁੜੇ ਨਹੀਂ ਹੋਏ ਅੰਦਰੋਂ। ਉਹ ਤਾਂ ਬੇਈਮਾਨ ਨੇ ਸਾਰੇ। ਅੱਜ 5% ਕੋਲ ਸਾਰੇ ਬੇਈਮਾਨ ਘੁੰਮਣ ਗਿਆ ਕੇ, ਇਕੱਲੇ ਇੱਕ ਸੰਤ ਕੋਲ ਸਾਰੇ ਜਾ ਕੇ ਪੈਰੀ ਪੈਂਦੇ ਨੇ, ਬੜੇ ਬੜੇ ਸਿਆਸਤਦਾਨ ਵੋਟਾਂ ਵਾਸਤੇ।
ਹਾਂਜੀ
ਆਹ ਸੰਤ ਵੀ ਸਾਰੇ ਜਿਹੇ ਜਿਹੇ ਹੈਗੇ ਦੀਂਦੇ ਨੇ, ਉਹ ਸੰਤ ਵੀ
ਹਾਂਜੀ। ਉਹੀ ਜਿਹੜੇ
ਜਿਹੇ ਜਿਹੇ ਹੈਗੇ ਪਤਾ ਹੀ ਹੈ, ਉਹਨਾਂ ਸਾਹਮਣੇ ਤਾਂ ਝੁਕ ਜਾਂਦੇ ਨੇ। ਜਿੱਥੇ ਇਮਾਨਦਾਰ ਆ ਗਏ ਤਾਂ
ਖਤਮ ਹੋ ਜਾਣਗੇ।
ਖਤਮ ਹੋ ਜਾਣਗੇ ਬਿਲਕੁਲ।
ਜੀ ਬਾਪੂ।